ਜਿਹੜੇ ਜਿਹੜੇ ਮੇਰੇ ਭੈਣ ਭਰਾ ਮੂਲੀ ਵਾਲੀ ਪਰੌਂਠਿਆਂ ਦੇ ਨਾਲ ਜਾਂ ਮੂਲੀ ਵਾਲੀ ਰੋਟੀ ਦੇ ਨਾਲ ਚਾਹ ਪੀਂਦੇ ਨੇ, ਉਹ ਹੋ ਜਾਣ ਸਾਵਧਾਨ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਬਹੁਤ ਸਾਰੇ ਲੋਕ ਸਰਦੀਆਂ ਦੇ ਮੌਸਮ ਵਿੱਚ ਮੂਲੀ ਨੂੰ ਵੱਖ-ਵੱਖ ਰੂਪ 'ਚ ਖਾਂਦੇ ਨੇ, ਜਿਵੇਂ ਮੂਲੀ ਦਾ ਸਲਾਦ ਦੇ ਰੂਪ 'ਚ, ਮੂਲੀ ਦੀ ਸਬਜ਼ੀ ਬਣਾ ਕੇ, ਮੂਲੀ ਵਾਲੇ ਪਰੌਂਠੇ ਤੇ ਦਹੀਂ, ਜਾਂ ਕਈ ਵਾਰਾਂ ਕਈ ਲੋਕ ਮੂਲੀ ਵਾਲੇ ਪਰੌਂਠੇ ਤੇ ਪਲੱਸ ਚਾਹ ਵੀ ਨਾਲ ਪੀ ਲੈਂਦੇ ਨੇ। ਜਿਹੜੇ ਮੇਰੇ ਭੈਣ ਭਰਾ ਇਹੋ ਜਿਹਾ ਕੰਮ ਕਰਦੇ ਨੇ, ਉਹ ਜ਼ਰੂਰ ਹੋ ਜਾਣ ਸਾਵਧਾਨ, ਨਹੀਂ ਤਾਂ ਉਹਨਾਂ ਨੂੰ ਬਹੁਤ ਹੀ ਖਤਰਨਾਕ ਬਿਮਾਰੀਆਂ ਨਾਲ ਸਾਹਮਣਾ ਕਰਨਾ ਪੈ ਸਕਦਾ ਆ, ਜਿਹਦੇ ਨਾਲ ਉਹਨਾਂ ਨੂੰ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆ ਸਕਦੀਆਂ, ਜਾਂ ਆਪਾਂ ਇੰਝ ਵੀ ਕਹਿ ਲਈਏ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਦੁੱਖਾਂ ਦੇ ਨਾਲ ਭਰ ਸਕਦੀ ਆ। ਤੁਸੀਂ ਵੇਖਣਾ ਕਈ ਲੋਕਾਂ ਦਾ ਸੁਭਾਅ ਹੁੰਦਾ ਕਿ ਮੂਲੀ ਵਾਲਾ ਪਰੌਂਠਾ ਬਣਿਆ ਪਿਆ ਆ, ਜਿਹੜੇ ਐਕਸਟਰਾ ਪਏ ਹੁੰਦੇ ਨੇ, ਕਹਿਣਗੇ ਚਾਹ ਬਣੀ ਆ, ਲਿਆਓ ਫੜਾਓ, ਮੂਲੀ ਵਾਲਾ ਪਰੌਂਠਾ ਵੀ ਖਾ ਲਈਏ। ਤੇ ਕਈ ਲੋਕ ਆਰਾਮ ਨਾਲ ਇੰਜ ਖਾਂਦੇ ਨੇ, ਲੇਕਿਨ ਉਹ ਸਮਝਦੇ ਕਿ ਬੜਾ ਸਵਾਦ ਲੱਗਦਾ, ਇਹ ਬੜਾ ਟੇਸਟੀ ਹੁੰਦਾ ਆ। ਕਈਆਂ ਲੋਕਾਂ ਨੂੰ ਇਹ ਖਾਣ 'ਚ ਮਜ਼ਾ ਵੀ ਆਉਂਦਾ ਇੱਕ। ਲੇਕਿਨ ਸਵਾਦਿਕ ਤੌਰ ਤੇ ਖਾਣਾ ਪੀਣਾ ਇੱਕ ਵੱਖਰੀ ਗੱਲ ਆ। ਸਵਾਦ ਅਸੀਂ ਮੂੰਹ ਦੇ ਬਹੁਤ ਸਾਰੇ ਲਾਉਂਦੇ ਆ ਸਾਰੇ ਲੋਕ, ਲੇਕਿਨ ਉਹਦਾ ਖਮਿਆਜਾ ਸਾਡੇ ਪੇਟ ਨੂੰ ਭੁਗਤਣਾ ਪੈਂਦਾ, ਸਾਡੇ ਸਰੀਰ ਨੂੰ ਭੁਗਤਣਾ ਪੈਂਦਾ, ਜੋ ਅਲੱਗ-ਅਲੱਗ ਬਿਮਾਰੀਆਂ ਦੀ ਜੜ੍ਹ ਬਣਦਾ ਹੈ। ਸਭ ਤੋਂ ਪਹਿਲਾਂ ਜਿਹੜੇ ਲੋਕ ਮੂਲੀ ਖਾਂਦੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੂਲੀ ਇੱਕ ਸਬਜ਼ੀ ਆ ਤੇ ਮੂਲੀ ਦੀ ਤਸੀਰ ਠੰਡੀ ਹੁੰਦੀ ਆ। ਇਹ ਤਾਂ ਹਰ ਇੱਕ ਨੂੰ ਪਤਾ ਆ, ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਜਾਣਦੇ ਕਿ ਮੂਲੀ ਦੀ ਤਸੀਰ ਠੰਡੀ ਹੁੰਦੀ ਆ। ਲੇਕਿਨ ਜਿਹੜੀ ਚਾਹ ਆ, ਚਾਹ ਦੀ ਤਸੀਰ ਗਰਮ ਹੁੰਦੀ ਆ। ਹੁਣ ਕਈ ਸੱਜਣ ਕਹਿਣਗੇ ਗਰਮ ਕਿੱਦਾਂ ਹੁੰਦੀ ਜੀ, ਉਹਨਾਂ ਤੇ ਸਗੋਂ ਜੋਸ਼ ਜਿਹਾ ਆ ਜਾਂਦਾ। ਜੋਸ਼ ਆਉਣਾ ਹੀ ਤਾਂ ਗਰਮੈਸ਼ ਦਾ ਕਾਰਨ ਆ। ਕਹਿਣ ਤੋਂ ਭਾਵ ਕੀ ਕਿ ਉਹ 'ਚ ਕੈਫੀਨ ਹੁੰਦੀ ਆ, ਜਿਹੜੇ ਇਹ ਤੱਤ ਪਾਏ ਜਾਂਦੇ ਚਾਹ ਦੇ ਵਿੱਚ, ਉਹ ਸਾਡੇ ਸਰੀਰ 'ਚ ਗਰਮੀ ਪੈਦਾ ਕਰਦੇ ਨੇ। ਲੇਕਿਨ ਜਿਹੜੀ ਮੂਲੀ ਅਸੀਂ ਖਾਂਦੇ, ਉਹ ਠੰਡਕ ਪੈਦਾ ਕਰਦੀ। ਹੁਣ ਗਰਮ ਤੇ ਠੰਡੀ ਚੀਜ਼ ਜਦੋਂ ਸਾਡੇ ਸਰੀਰ 'ਚ ਇੱਕ ਹੀ ਟਾਈਮ 'ਚ ਜਾਵੇਗੀ, ਇੱਕ ਹੀ ਸਮੇਂ 'ਚ ਜਾਵੇਗੀ, ਤਾਂ ਉਹ ਫਿਰ ਕੀ ਕਰੇਗੀ ਕਿ ਉਹ ਸਾਡੇ ਸਰੀਰ 'ਚ ਗੜਬੜ ਤਾਂ ਗੜਬੜ ਤੇ ਕਰੇਗੀ। ਜਿਵੇਂ ਮੰਨ ਲਓ ਕਿ ਦੋ ਚੀਜ਼ਾਂ ਵਿਰੋਧੀ ਨੇ, ਜਦੋਂ ਉਹ ਆਪਾਂ ਇਕੱਠੀਆਂ ਹੀ ਖਾਵਾਂਗੇ ਤਾਂ ਨੁਕਸਾਨ ਤਾਂ ਸਾਡੇ ਸਰੀਰ ਦਾ ਹੀ ਹੋਵੇਗਾ। ਤੁਸੀਂ ਵੇਖਿਓ, ਜਿਹੜੇ ਲੋਕ ਪਰੌਂਠੀਆਂ ਦੇ ਨਾਲ, ਜਿਹੜੀਆਂ ਮੂਲੀ ਦੀ ਪਰੌਂਠੀਆਂ ਦੇ ਨਾਲ ਚਾਹ ਪੀਂਦੇ ਨੇ, ਉਹਨਾਂ ਲੋਕਾਂ ਦਾ ਪੇਟ ਜਿਹੜੀ ਆ ਗੈਸ ਬਣਨੀ ਸ਼ੁਰੂ ਹੋ ਜਾਂਦੀ ਸਰਦੀਆਂ ਦੇ ਵਿੱਚ, ਨਾਲ ਹੀ ਉਹਨਾਂ ਦੀ ਛਾਤੀ 'ਚ ਜਲਣ ਸ਼ੁਰੂ ਹੋ ਜਾਂਦੀ ਆ, ਨਾਲ ਉਹਨਾਂ ਦਾ ਪੇਟ ਫੁੱਲਣਾ ਸ਼ੁਰੂ ਹੋ ਜਾਂਦਾ। ਹੋ ਸਕਦਾ ਕਦੀ ਕਿਸੇ ਸੱਜਣ ਨੇ ਧਿਆਨ ਨਾ ਦਿੱਤਾ ਹੋਵੇ, ਕਿਉਂਕਿ ਅਕਸਰ ਤਾਂ ਲੋਕ ਨਹੀਂ ਖਾਂਦੇ, ਲੇਕਿਨ ਜਦੋਂ ਵੀ ਖਾਂਦੇ ਨੇ ਉਦੋਂ ਉਹਨਾਂ ਨੂੰ ਇਹ ਪ੍ਰੋਬਲਮ ਜਿਹੜੀਆਂ ਨੇ ਬਹੁਤ ਜ਼ਿਆਦਾ ਆਉਂਦੀਆਂ ਨੇ। ਨਾਲ ਕਈ ਵਾਰ ਕੀ ਹੁੰਦਾ ਕਿ ਜਦੋਂ ਪੇਟ ਫੁੱਲਣ ਲੱਗਦਾ, ਫਿਰ ਪੇਟ ਦੇ ਬਹੁਤ ਸਾਰੇ ਰੋਗ, ਜਿਹੜੀ ਜੜ੍ਹ ਤਾਂ ਸਾਡਾ ਪੇਟ ਹੀ ਆ, ਤੁਹਾਨੂੰ ਵੀ ਪਤਾ ਆ ਕਿ ਸਾਡੇ ਪੇਟ ਤੋਂ ਬਾਕੀ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਕਿਸੇ ਵੀ ਭੈਣ ਭਰਾ ਨੂੰ ਨਹੀਂ ਚਾਹੀਦਾ ਕਿ ਉਹ ਮੂਲੀ ਵਾਲੇ ਪਰੌਂਠਿਆਂ ਦੇ ਨਾਲ ਚਾਹ ਨੂੰ ਪੀਣ, ਕਿਉਂਕਿ ਇਹਦੇ ਨਾਲ ਜਦੋਂ ਪੇਟ ਦੇ ਨੁਕਸ ਪੈਂਦੇ ਨੇ, ਫਿਰ ਬਹੁਤ ਸਾਰੀਆਂ ਹੋਰ ਬਿਮਾਰੀਆਂ ਜਿਹੜੀਆਂ ਨੇ ਸਾਡੇ ਸਰੀਰ ਨੂੰ ਜਕੜ ਲੈਂਦੀਆਂ ਨੇ। ਹਾਂ, ਜੇ ਪਰੌਂਠੇ ਖਾਣੇ ਆ ਮੂਲੀ ਵਾਲੇ, ਭਾਵੇਂ ਠੰਡੇ ਹੋਣ, ਤਾਂ ਉਹ ਅਲੱਗ ਖਾ ਲੈਣੇ ਚਾਹੀਦੇ ਨੇ। ਉਦੋਂ ਘੱਟੋ ਘੱਟ ਅੱਧਾ ਘੰਟਾ ਬਾਅਦ ਤੁਸੀਂ ਚਾਹ ਪੀ ਸਕਦੇ ਹੋ ਜੇ ਕਿਸੇ ਨੇ ਪੀਣੀ ਚਾਹੁੰਦਾ ਆ, ਲੇਕਿਨ ਇਕੱਠੇ ਨਾ ਖਾਓ। ਮੂਲੀ ਵਾਲੇ ਪਰੌਂਠੇ ਖਾਣ ਤੇ ਚਾਹ ਪੀਣ ਨਾਲ ਪੇਟ ਦਾ ਸੁੱਜਣਾ, ਪੇਟ 'ਚ ਗੈਸ ਬਣਨੀ, ਪੇਟ ਦੀ ਬਦਹਜ਼ਮੀ ਹੋਣੀ, ਪੇਟ ਦੇ ਬਹੁਤ ਸਾਰੇ ਹੋਰ ਰੋਗ ਜਿਹੜੇ ਨੇ ਉਹਨਾਂ ਲੋਕਾਂ ਨੂੰ ਲੱਗ ਸਕਦੇ ਨੇ, ਜਿਹੜੇ ਉਹਨਾਂ ਨੂੰ ਸਹਿਜੇ ਸਹਿਜੇ ਹੋਰ ਬਿਮਾਰੀਆਂ ਵੱਲ ਧੱਕ ਦੇਣਗੇ। ਲੇਕਿਨ ਅਲੱਗ-ਅਲੱਗ ਖਾਣ ਦੇ ਨਾਲ ਕੋਈ ਫਰਕ ਨਹੀਂ ਪਵੇਗਾ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।